ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਕਰਮਜੀਤ ਸਿੰਘ ਕੂਸਾ ਦੁਆਰਾ ਰਚਿਤ ਨਾਵਲ ਰੋਹੀ-ਬੀਆਬਾਨ ਦਾ ਨੌਵਾਂ ਕਾਂਡ ਸੁਣਾ ਰਹੀ ਹਾਂ। ਸੰਗ ਰਲਿਆਂ ਜਦੋਂ ਸਾਲ ਵੀ ਨਹੀਂ ਬੀਤਿਆ ਸੀ, ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ। ਮਹਿੰਦਰੋ ਖਿਝੀ ਰਹਿੰਦੀ। ਗੋਰਾ ਅੱਗੇ ਨਾਲੋਂ ਵੱਧ ਪਿੱਟ ਪਟੋਵਾ ਪਾਉਂਦਾ। ਜੇ ਕਿਸੇ ਗੱਲ ਪਿੱਛੇ ਜਿੱਦੇ ਪੈ ਜਾਂਦਾ, ਵਿਹੜੇ ਵਿੱਚ ਲੇਟਣੀਆਂ ਲੈਣੀਆਂ ਸ਼ੁਰੂ ਕਰ ਦਿੰਦਾ। ਜੇ ਕੋਈ ਅੱਗੋਂ ਘੂਰਦਾ ਤਾਂ ਉਹਨੂੰ ਤੇਰ੍ਹਵੀਆਂ ਸੁਣਾਉਂਦਾ। ਗਿੰਦਰ ਨੇ ਇੱਕ ਦਿਨ ਕੁੱਟਿਆ ਵੀ, ਪਰ ਉਹਨੇ ਜਿੱਦ ਨਹੀਂ ਛੱਡੀ। ਸਕੂਲ ਹੁਣ ਕਦੇ-ਕਦੇ ਹੀ ਜਾਂਦਾ ਸੀ। ਮਹਿੰਦਰੋ ਬਥੇਰੀਆਂ ਗਾਲ੍ਹਾਂ ਦਿੰਦੀ, ਪਰ ਉਹਨੂੰ ਟਿੱਚ ਕਰਕੇ ਨਹੀਂ ਜਾਣਦਾ ਸੀ। ਇੱਕ ਦਿਨ ਦੁਪਹਿਰ ਦੀ ਰੋਟੀ ਗੋਰਾ ਖੇਤ ਲੈ ਕੇ ਗਿਆ। ਪੀਟਰ ਇੰਜਣ ਬਰਸੀਨ ਨੂੰ ਪਾਣੀ ਦੇ ਰਿਹਾ ਸੀ ਤੇ ਉਸਦਾ ਘੋਟੀ ਚਾਚਾ ਨੱਕੇ ਮੋੜ ਰਿਹਾ ਸੀ। ਰੋਟੀ ਖਾ ਕੇ ਉਹਨੇ ਸਹਿਜ ਮਤੇ ਆਖਿਆ, "ਚਾਹ ਲੈ ਕੇ ਆਪਣੀ ਬੀਬੀ ਨੂੰ ਭੇਜੀਂ ਓਏ।" ਪਹੀ ਨਾਲ ਦੇ ਕਿੱਲੇ ਵਿੱਚ ਖੂੰਜੇ ਖਲੋਤੀ ਬੇਰੀ ਦੇ ਹੇਠੋਂ ਬੇਰ ਚੁਗ ਰਿਹਾ ਸੀ ਤੇ ਬੇਰ ਚੁਗਦਿਆਂ ਹੀ ਗੋਰਾ ਨਾਲ ਦੀ ਨਾਲ ਇੱਕ ਅੱਧਾ ਬੇਰ ਮੂੰਹ ਵਿੱਚ ਪਾ ਲੈਂਦਾ। ਜਦੋਂ ਉਸ ਘੋਟੀ ਦਾ ਬੋਲ ਸੁਣਿਆ ਤਾਂ ਮੂੰਹ ਵਿੱਚ ਪਾਇਆ ਬੇਰ ਗੋਡਿਓਂ ਉੱਚੀ ਕਣਕ ਦੀਆਂ ਜੜ੍ਹਾਂ ਵਿੱਚ ਆ ਡਿੱਗਿਆ। ਬੇਰ ਦਾ ਸਵਾਦ ਉਹਨੂੰ ਅੱਕ ਵਰਗਾ ਕੌੜਾ ਜਾਪਿਆ। ਉਸ ਘੋਟੀ ਵੱਲ ਵੇਂਹਦਿਆਂ ਪਹਿਲਾਂ ਉਸ ਨੂੰ ਮਾਂ ਦੀ ਗਾਲ੍ਹ ਕੱਢੀ ਤੇ ਫਿਰ ਮੂੰਹ ਵਿਚਲੀ ਉਂਗਲੀ ਬਾਹਰ ਵਗਾਹ ਮਾਰੀ। "ਸਾਲਾ ਬਾਂਦਰ ਮੂੰਹਾ ਜਿਹਾ!" ਗੋਰੇ ਨੇ ਗਹਿਰੀਆਂ ਨਜ਼ਰਾਂ ਪਾਣੀ ਲਾਉਂਦੇ ਘੋਟੀ ਵੱਲ ਫੇਰੀਆਂ, ਪਰ ਘੋਟੀ ਆਪਣੇ ਧਿਆਨ ਨੱਕੇ ਮੋੜ ਰਿਹਾ ਸੀ। ਘੋਟੀ ਨੇ ਫਿਰ ਲਲਕਾਰਾ ਮਾਰਿਆ, "ਓਏ ਗੋਰਿਆ!" ਪਰ ਗੋਰਾ ਉਸੇ ਤਰ੍ਹਾਂ ਘੀਸਲ ਵੱਟੀ ਬੇਰ ਚੁਗਦਾ ਰਿਹਾ। "ਓਏ, ਮੈਂ ਤੈਨੂੰ ਕੀ ਆਖਿਆ ਓਏ?" "ਕੀ ਐ?" ਐਤਕੀਂ ਗੋਰੇ ਨੇ ਅੱਕ ਕੇ ਪੁੱਛਿਆ। ਘੋਟੀ ਕਿਆਰੇ ਵਿੱਚ ਢਾਕਾਂ ਤੇ ਹੱਥ ਰੱਖੀ ਖੜੋਤਾ ਸੀ, ਪਰ ਗੋਰੇ ਨੇ ਫੇਰ ਕੰਨ ਮੁੱਢ ਮਾਰ ਦਿੱਤਾ। "ਇੱਥੇ ਆ, ਚੁਗਾਵਾਂ ਤੈਨੂੰ ਬੇਰ ਮੈਂ।" "ਆਉਨਾਂ।" ਔਖਾ ਜਿਹਾ ਹੋਇਆ ਗੋਰਾ ਬੇਰਾਂ ਨਾਲ ਭਰੀ ਜੇਬ ਨੂੰ ਸਾਂਭਦਾ ਇੰਜਣ ਵਾਲੀ ਕੋਠੀ ਕੋਲ ਆ ਗਿਆ। ਪਰਿਓਂ ਉਹਦਾ ਘੋਟੀ ਚਾਚਾ ਵੱਡੇ ਤੇ ਜੈਲੀ ਚਾਚਾ ਦੋਨੇ ਹੀ ਬੇਲ ਬੂਟੀ ਜਾਂ ਉਹ ਜੌਂ ਮਗਰਲੀ ਕਣਕ ਵਿੱਚੋਂ ਕੱਢ ਰਹੇ ਸਨ। ਹੁਣ ਉਹ ਇੰਜਣ ਕੋਲ ਪੱਠੇ ਲਾਉਣ ਆ ਰਿਹਾ ਸੀ। ਇੱਧਰ ਆਉਂਦਿਆਂ ਹੀ ਗੋਰਾ ਕੋਠੀ ਨਾਲ ਪਈ ਅੱਧੋ ਰਾਣੀ ਮੰਜੀ ਉੱਤੇ ਬੈਠ ਗਿਆ, ਪਰ ਉਹ ਲਿਫ ਕੇ ਧਰਤੀ ਨਾਲ ਜਾ ਲੱਗੀ। ਜਦੋਂ ਹੁਬਕਲੀ ਮਾਰ ਕੇ ਉੱਠਿਆ ਤਾਂ ਜੇਬ ਵਿੱਚੋਂ ਪੰਜ ਸੱਤ ਬੇਰ ਬੁੜ੍ਹਕ ਕੇ ਬਾਹਰ ਆ ਗਏ। ਗੋਰੇ ਨੇ ਕਚੀਚੀ ਵੱਟਦਿਆਂ ਮੰਜੀ ਬਾਹੀਂ ਤੋਂ ਫੜ ਕੇ ਪੂਰੇ ਜ਼ੋਰ ਨਾਲ ਉਲਟਾ ਦਿੱਤੀ ਤੇ ਉਹ ਜਰਕਦੀ ਕੋਠੜੀ ਦੀ ਕੰਧ ਨਾਲ ਜਾ ਲੱਗੀ। "ਇਹ ਭੰਨਣੀ ਐ ਓਏ ਆਪਦੀ ਮਾਂ!" ਜੈਲੀ ਨੇ ਉਹਦੇ ਕੋਲ ਆ ਕੇ ਮਾੜੇ ਕੁੱਤੇ ਵਾਂਗ ਜਾੜ੍ਹਾਂ ਜਿਹੀਆਂ ਕੱਢਦਿਆਂ ਆਖਿਆ। ਇਹ ਕਿਰੜ-ਕਿਰੜ ਕਰਦਾ ਉਹ ਧਾਰ ਦੇ ਲਾਗੇ ਹੀ ਝੋਲੀ ਵਿੱਚੋਂ ਪੱਠੇ ਬਾਹਰ ਕੱਢਣ ਲੱਗ ਪਿਆ। ਗੋਰਾ ਉਹਦੇ ਵੱਲ ਕੁਰਖ਼ਤ ਜਿਹਾ ਝਾਕਦਾ ਖਿੰਡੇ ਬੇਰ ਇਕੱਠੇ ਕਰ ਰਿਹਾ ਸੀ। ਝਾਕਦਾ ਵੇਖ ਕਿਵੇਂ ਐ, ਜਿਵੇਂ ਖਾਣਾ ਹੁੰਦਾ ਆ। ਨਾ ਇਹ ਭੰਨਣੀ ਐ? ਤੁਸੀਂ ਤਾਂ ਜਿਹੜੇ ਘਰੋਂ ਨਮਾਰੀ ਪਲੰਘ ਲਿਆਏ ਐ, ਉਹੀ ਨਹੀਂ ਸਾਂਭਦੇ ਅਜੇ ਤਾਂ। ਗੋਰੇ ਨੇ ਉਹਦੇ ਵੱਲੋਂ ਧਿਆਨ ਮੋੜ ਕੇ ਜੇਬ ਵਾਲੇ ਸਾਰੇ ਬੇਰ ਇਕੱਠੇ ਕਰਨ ਵੱਲ ਲਾ ਦਿੱਤਾ। ਫਿਰ ਉਹਨਾਂ ਵਿੱਚੋਂ ਕੱਚੇ-ਪੱਕੇ ਛਾਂਟਣ ਲੱਗ ਪਿਆ। ਜੈਲੀ ਨੇ ਫੇਰ ਆਖਿਆ, ਘਰ ਨੂੰ ਜਾਣ ਲੱਗਿਆਂ ਥੱਬੇ ਪੱਠੇ ਲੈ ਜਾਈਂ ਓਏ। ਮੈਂ ਨਹੀਂ ਲਿਜਾਣੇ ਲਜੂਣੇ। ਤੇਰੇ ਤਾਂ ਵੱਡੇ ਵੀ ਲਿਜਾਣਗੇ, ਲਿਜਾਣੇ ਨਹੀਂ, ਇੰਨੇ ਵੱਡੇ ਕੀਲੇ ਨੇ। ਸਾਲਿਓ, ਖਾਣ ਨੂੰ ਤਾਂ 15 ਇਕੱਠੇ ਹੋਏ ਫਿਰਦੇ ਓ, ਹੋਰ ਪੱਠੇ ਪਾਉਣ ਨੂੰ ਤੁਹਾਡਾ ਬੁੜ੍ਹਾ ਆਊ? ਪਰ ਗੋਰੇ ਨੂੰ ਚੁੱਪਚਾਪ ਬੇਰ ਛਾਂਟਦਿਆਂ ਵੇਖ ਕੇ ਉਹਨੂੰ ਹੋਰ ਹਰਖ ਚੜ੍ਹਿਆ। ਮੈਂ ਤੈਨੂੰ ਕੀ ਆਖਿਆ ਓਏ? ਕੀ ਆਖਿਆ ਤੂੰ? ਗੋਰਾ ਉਹਨੂੰ ਸਗੋਂ ਝਈ ਲੈ ਕੇ ਪਿਆ। ਦੱਸਾਂ ਹੁਣੇ ਪਤਾ। ਉਹ ਦਾਤੀ ਵਾਲਾ ਹੱਥ ਉਗਰਦਾ ਉਹਦੇ ਵੱਲ ਲੈ ਕੇ ਆਇਆ। ਆਖਿਆ ਤਾਂ ਹੈ ਬਈ ਲੈ ਜੂੰਗਾ। ਕਹਿੰਦਾ ਕਾਹਨੂੰ ਐ ਤੂੰ, ਲੂਣ ਦੀ ਲੱਪ ਭਾਲਦੈਂ? ਉਦੋਂ ਹੀ ਘੋਟੀ ਆ ਗਿਆ ਤੇ ਆਉਂਦਾ ਹੀ ਵਰ ਪਿਆ। ਮੈਂ ਕਦੋਂ ਦਾ ਕੁੱਤੇ ਵਾਲੀ ਭਕਾਈ ਕਰੀ ਜਾਨਾਂ ਓਏ? ਕੁੱਤੀਏ ਜਾਤੇ ਤੂੰ ਕੰਨੋਂ ਹੇਠਾਂ ਕੀਤੀ ਐ? ਉਹ ਕਹਿ ਤਾ ਬਈ ਇੱਕ ਵਾਰੀ ਲੈ ਦੇ ਭੇਜ ਦੂੰਗਾ ਬੀਬੀ ਨੂੰ। ਗਾਲ੍ਹਾਂ ਦਿੰਦਾ ਤੇ ਇੰਜਣ ਵਾਂਗ ਤੜਫਦਾ ਘੋਟੀ ਫੇਰ ਨੱਕਿਆਂ ਵੱਲ ਤੁਰ ਪਿਆ ਤੇ ਗੋਰਾ ਉਹਦੇ ਵੱਲ ਭਵੰਤਰਿਆ ਵੇਂਹਦਾ ਰਿਹਾ। ਮੂੰਹ ਵਿੱਚ ਕਿੰਨਾ ਚਿਰ ਬੁੜਬੁੜ ਕਰਦਾ ਰਿਹਾ। ਅੱਖਾਂ ਵਿੱਚੋਂ ਰੱਤ ਚੋਣ ਲੱਗ ਪਈ। ਫਿਰ ਅਚਨਚੇਤ ਮੂੰਹੋਂ ਨਿਕਲਿਆ, ਮੇਰਿਆ ਸਾਲਿਆ, ਤੇਰਾ ਮੈਂ ਕਿਤੇ ਢਿੱਡ ਪਾੜੂੰ ਵੱਡੇ ਵੈਲੀ ਦਾ। ਘੋਟੀ ਲੱਕ ਨਿਵਾਈ ਨੱਕੇ ਮੋੜੀ ਜਾਂਦਾ ਸੀ ਤੇ ਜੈਲੀ ਕੋਢਾ ਹੋਈ ਵੇਲ ਬੂਟੀ ਖਿੱਚ ਰਿਹਾ ਸੀ। ਗੋਰੇ ਨੇ ਸਾਰੇ ਬੇਰ ਮੁੜ ਜੇਬ ਵਿੱਚ ਤੁੰਨ ਲਏ ਤੇ ਫਿਰ ਬੈਂਡ ਉੱਤੇ ਬੁੱਲ੍ਹ ਰੱਖ ਕੇ ਪਾਣੀ ਪੀਤਾ। ਆਲਾ-ਦੁਆਲਾ ਤਾੜਿਆ। ਘੋਟੀ ਤੇ ਜੈਲੀ ਦੋਵੇਂ ਆਪਣੇ ਧਿਆਨ ਵਿੱਚ ਸਨ। ਉਹਨੇ ਖਰਗੋਸ਼ ਵਾਂਗ ਛਾਲ ਮਾਰ ਕੇ ਖਾਲ ਟੱਪਿਆ। ਇੱਕ ਵਾਰ ਵਿੱਚ ਕੰਨ ਚੁੱਕ ਕੇ ਬਿੜਕ ਲਈ, ਕੋਈ ਨਹੀਂ ਵੇਖਦਾ ਸੀ। ਉਹ ਟਪੂਸੀ ਜਿਹੀ ਮਾਰ ਕੇ ਕਣਕ ਦੀ ਆੜ ਵਿੱਚ ਹੋ ਗਿਆ ਤੇ ਵਿਚਕਾਰਲੇ ਖਾਲ ਵਿੱਚ ਦੀ ਕੋਡਾ-ਕੋਡਾ ਪਿੰਡ ਵੱਲ ਨੂੰ ਨੱਠ ਤੁਰਿਆ। ਇੱਕ ਹੱਥ ਉਸਦਾ ਬੇਰਾਂ ਵਾਲੀ ਜੇਬ ਦੇ ਮੂੰਹ ਨੂੰ ਪਾਇਆ ਹੋਇਆ ਸੀ। ਉਹਨੇ ਟਹਿਲੇ ਕੇ ਨਸੂੜੇ ਹੇਠ ਆ ਕੇ ਸਾਹ ਲਿਆ। ਕਣਕਾਂ ਦੇ ਉੱਪਰ ਦੀ ਜੈਲੀ ਦੀ ਨਿਗਾਹ ਮਾਰੀ ਤਾਂ ਕਣਕ ਵਿੱਚ ਉਸਦਾ ਮਾੜਾ ਜਿਹਾ ਝੋਲਾ ਪੈਂਦਾ ਸੀ।
ਚਕਾ ਲਈਂ ਜਿਹਨੂੰ ਪੱਠੇ ਚੁਕਾਉਣੇ ਆ ਓਏ, ਯਾਰ ਤਾਂ ਚੱਲੇ। ਉਹਨੇ ਇੱਕ ਹੋਰ ਮੇਮਣੇ ਵਾਂਗ ਛਾਲ ਜਿਹੀ ਮਾਰੀ। ਉਹਦਾ ਜੀਅ ਉੱਚੀ-ਉੱਚੀ ਹੱਸਣ ਨੂੰ ਕੀਤਾ। ਉਹ ਹੱਸਿਆ ਵੀ। ਜੇਬ ਵਿੱਚੋਂ ਇੱਕ ਪੀਜੂ ਬੇਰ ਕੱਢਿਆ, ਛੇਤੀ ਦੇ ਕੇ ਦੰਦੀ ਵੱਢੀ। ਉਦੋਂ ਹੀ ਥੂਹ ਕਰਦਿਆਂ ਉਸਨੇ ਕਣਕ ਦੇ ਪੈਰਾਂ ਹੇਠ ਥੁੱਕ ਦਿੱਤਾ ਤੇ ਬਾਕੀ ਅੱਧਾ ਬੇਰ ਉਹਨੇ ਟਹਿਲੇ ਕੀ ਨਿੱਸਰਦੀ ਕਣਕ ਵੱਲ ਵਗਾਹ ਮਾਰਿਆ। ਘਰ ਆਇਆ ਤਾਂ ਮਹਿੰਦਰੋ ਪਸ਼ੂਆਂ ਨੂੰ ਪਾਣੀ ਪਿਲਾ ਰਹੀ ਸੀ। "ਵੇ ਭਾਂਡੇ ਨਹੀਂ ਲਿਆਇਆ?" "ਓ।" ਗੋਰਾ ਹੈਰਾਨ ਜਿਹਾ ਹੋ ਕੇ ਬੋਲਿਆ, "ਚਾਚਾ ਆਂਹਦਾ ਚਾਹ ਵੇਲੇ ਲੈ ਜਿਓ।" "ਤੇ ਚਾਹ ਕਦੋਂ ਆਖੀ ਐ?" "ਚਾਚਾ ਆਂਹਦਾ ਬੇਬੇ ਲੈ ਕੇ ਆਵੇ।" "ਤੂੰ ਹੀ ਫੜਾ ਆਈਂ ਗੋਰਿਆ, ਮੇਰੇ ਤਾਂ ਪੁੱਤ ਗੋਡੇ ਨਹੀਂ ਤੁਰਦੇ।" "ਬੇਬੇ, ਚਾਚਾ ਕਹਿੰਦਾ ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਐ।" "ਮੈਥੋਂ ਉਹਨੇ ਕੀ ਕਰਾਉਣਾ ਓਏ?" ਬੁੜ੍ਹੀ ਕਿੰਨਾ ਚਿਰ ਆਪਣੇ ਆਪ ਨਾਲ ਖੋਝਦੀ ਰਹੀ। ਮਹਿੰਦਰੋ ਨੇ ਗੋਰੇ ਨੂੰ ਝੋਟੀ ਖੋਲ੍ਹ ਕੇ ਲਿਆਉਣ ਲਈ ਆਖਿਆ ਤੇ ਉਸ ਆਉਣੈ ਆਖ ਕੇ ਗੱਡੇ ਓਹਲੇ ਵਿੱਚ ਦੀ ਛੂਟ ਵੱਲ ਲਈ ਤੇ ਭੱਜਣ ਦੀ ਜਦੋਂ ਉਹਦੀ ਧਮਕ ਪਈ ਤਾਂ ਮਹਿੰਦਰੋ ਟਾਹਰਾਂ ਮਾਰਦੀ ਰਹਿ ਗਈ। ਜਿਉਂ ਹੀ ਬੇਬੇ ਡਿੱਗਦੀ ਢਹਿੰਦੀ ਚਾਹ ਲੈ ਕੇ ਖੇਤ ਪਹੁੰਚੀ, ਘੋਟੀ ਦਾ ਮਨ ਕੁੜੱਤਣ ਨਾਲ ਭਰ ਗਿਆ। ਬੇਬੇ ਦਾ ਸਰੀਰ ਕੰਮ ਦੀ ਦਾਬ ਨਾਲ ਕੁੱਬਾ ਹੋ ਗਿਆ ਸੀ। ਦੂਜੇ ਕਿਆਰੇ ਵਿੱਚ ਪਾਣੀ ਵਲਾ ਕੇ ਬੇਬੇ ਕੋਲ ਆਉਂਦਿਆਂ ਹੀ ਘੋਟੀ ਦਾ ਪਿੰਡਾ ਹੋਰ ਮਚਣ ਲੱਗ ਪਿਆ। ਕੋਠੀ ਕੋਲ ਆ ਕੇ ਮੋਢੇ ਉੱਤੋਂ ਕਹੀ ਲਾਹ ਕੇ ਉਸੇ ਹਰਖ ਨਾਲ ਧੈਂ ਕਰਦੀ ਕਹੀ ਭੁੰਜੇ ਮਾਰੀ। "ਉਹ ਕੀ ਕਰਦੀ ਐ?" "ਕਰਦੀ ਏ ਸਿਰਜਣ ਦਿਆਂ। ਉਹਤੋਂ ਤਾਂ ਦੁਪਹਿਰ ਤੱਕ ਵਿਹੜੇ 'ਚ ਸੂਹਣ ਹੀ ਨਹੀਂ ਵੱਜਦੀ, ਥਾਂਏ ਘਿਸਰੀ ਜਾਊ। ਉਹਨੂੰ ਬਲਜ਼ ਨੂੰ ਆਖਿਆ ਬਈ ਤੂੰ ਲੈ ਜਾ, ਬੱਸ ਮੋਢੇ ਮਾਰਨ ਲੱਗ ਪਿਆ, ਅਖੇ ਤੈਨੂੰ ਚਾਚਾ ਸੱਦਦਾ। ਮੈਂ ਕਿਹਾ ਚਾਚੇ ਨੇ ਮੈਥੋਂ ਧਾਰ ਕਢਾਉਣੀ ਐ ਐਵੇਂ, ਮੈਂ ਤੈਥੋਂ ਕੀ ਕਰਾਉਣਾ ਐ।" ਬਿੰਦ ਕੁ ਚਾਹ ਦੇ ਵੱਡੇ-ਵੱਡੇ ਘੁੱਟ ਭਰਦਾ ਰਿਹਾ ਘੋਟੀ ਤੇ ਫੇਰ ਅਣੀ ਪੱਟ ਕੇ ਬੋਲ ਪਿਆ, "ਬੇਬੇ, ਤੈਨੂੰ ਸੱਚੀ ਗੱਲ ਤਾਂ ਬੁਰੀ ਲੱਗਦੀ ਏ। ਤੂੰ ਮਰਿਆ ਸੱਪ ਗਲ ਪਾ ਲਿਆ। ਜਦੋਂ ਉਹਨੇ ਡੱਕਾ ਤੋੜਨਾ ਹੀ ਨਹੀਂ, ਫਿਰ ਘਰ ਦੀ ਕਣਕ ਨਾਲ ਕੋਈ ਵੈਰ ਐ?" ਬੇਬੇ ਨਹੀਂ ਬੋਲੀ। ਉਹ ਉੱਤਰ ਵੀ ਕੀ ਦਿੰਦੀ। ਉਦੋਂ ਤਾਂ ਸਾਰੇ ਹੀ ਆਹੁੰਦੇ ਸਨ, ਇਹਨਾਂ ਦੇ ਸਿਰ ਉੱਤੇ ਸਿਆਣਾ ਬੰਦਾ ਨਹੀਂ ਰਿਹਾ। ਘੋਟੀ ਦੀ ਰੈਕੇਟ ਵਾਲੀ ਭੂਆ ਤੇ ਉਹਦੇ ਮਾਮਿਆਂ ਨੇ ਵੀ ਬਹੁਤਾ ਜ਼ੋਰ ਪਾਇਆ ਸੀ ਕਿ ਗਿੰਦਰ ਉਹਨਾਂ ਦੇ ਨਾਲ ਆ ਕੇ ਰਹੇ, ਉਹਨਾਂ ਆਸਰੇ ਉਹਨਾਂ ਦੇ ਦਿਹਾੜੇ ਟੁੱਟ ਜਾਣਗੇ। ਤੇ ਉਹਨਾਂ ਦਿਨਾਂ ਵਿੱਚ ਘੋਟੀ ਤੇ ਜੈਲੀ ਵੀ ਆਪਣੇ ਆਪ ਨੂੰ ਨਿਆਸਰੇ ਮਹਿਸੂਸ ਕਰਦੇ ਸਨ। ਘੋਟੀ ਨੇ ਚਾਹ ਦਾ ਇੱਕ ਹੋਰ ਗਲਾਸ ਭਰ ਲਿਆ। ਬਚਦੀ ਚਾਹ ਬੇਬੇ ਵੱਲ ਕਰ ਦਿੱਤੀ। ਜੈਲੀ ਵੀ ਉਹਨਾਂ ਦੇ ਕੋਲ ਆ ਗਿਆ ਤੇ ਉਹਨੇ ਆਉਂਦਿਆਂ ਹੀ ਮਰੇੜ ਕੁੱਤੇ ਵਾਂਗ ਦੰਦ ਜਿਹੇ ਦਿਖਾਉਂਦਿਆਂ ਕਿਹਾ, "ਐਡਾ ਕੁੱਤਾ ਛੋਹਰ ਐ, ਮੈਂ ਕਿਹਾ ਜਾਂਦਾ ਹੋਇਆ ਥੱਬੇ ਪੱਠੇ ਲੈ ਜੀਂ ਓਏ, ਜਾਣ ਲੱਗੇ ਕੰਜਰ ਦੇ ਪੁੱਤ ਨੇ ਦੱਸਿਆ ਵੀ ਨਹੀਂ ਕਦੋਂ ਭੱਜ ਗਿਆ। ਇੱਥੇ ਹੀ ਢਾਹ ਲੈਣਾ ਸੀ ਮੇਰੇ ਸਾਲੇ ਨੂੰ।" ਘੋਟੀ ਨੇ ਫੇਰ ਆਪਣੀਆਂ ਵੱਡੀਆਂ ਕਰਕੇ ਰੱਖੀਆਂ ਮੁੱਛਾਂ ਨੂੰ ਰੱਸੇ ਨਾਲ ਵੱਟ ਚੜ੍ਹਾਉਂਦਿਆਂ ਕਿਹਾ, "ਐਵੇਂ ਖ਼ਰਚ ਨੂੰ ਗਦੀੜ ਇਕੱਠੀ ਕਰ ਲਈ। ਅੱਜ ਮੈਂ ਭੰਨੂੰ ਇਹਦੇ ਗਿੱਟੇ।" ਬਿੰਦ ਕੁ ਚੁੱਪ ਕਰ ਰਿਹਾ, ਫਿਰ ਤਬਕੇ ਨਾਲ ਬੋਲਿਆ, "ਉਹ ਕੁੜੀ ਜਾਵੇ ਦੀ ਮੈਸ ਜਿਹੀ ਖਾ ਲੈਂਦੀ ਐ, ਪੀ ਲੈਂਦੀ ਐ, ਸੂਰੀ ਆਂਗੂੰ ਸ਼ੂਕਦੀ ਰਹਿੰਦੀ ਐ। ਕੀ ਪਈ ਰਹਿੰਦੀ ਆ ਉਹਦੇ ਤਾਂ ਸਾਲੀ ਦੇ। ਚੱਲ ਪੁੱਤ, ਹੁਣ ਔਖੇ ਸੁਖਾਲੇ ਕੱਟ ਲੋ ਸਮੇਂ ਨੂੰ ਆਪੋ ਆਪਣੇ ਘਰੀਂ।" ਬੇਬੇ ਹੌਲੀ-ਹੌਲੀ ਬੋਲਦੀ ਮੱਤਾਂ ਦਿੰਦੀ ਰਹੀ। ਘੋਟੇ ਦਾ ਖਰਵਾ ਜਿਹਾ ਬੋਲ ਫਿਰ ਸੁਣਿਆ, "ਉੱਧਰ ਉਹ ਸਰਦਾਰ ਐ, ਉਤਲੇ ਕੰਮ 'ਤੇ ਈ ਰਹੂ। ਇਉਂ ਨੀ ਪਤਾ ਬਈ ਸਤੋਲ ਤਾਂ ਜੰਮ ਲਈ, ਕੰਮ ਹੁਣ ਭਾਣ ਸਿਉਂਕ ਬੁੜ੍ਹਾ ਆ ਕੇ ਕਰੂ। ਤੀਜੇ ਦਿਨ ਉਹਨੂੰ ਮਾਂ ਆਪਦੀ ਨੂੰ ਲੈ ਕੇ ਬਥਣੀ ਤੁਰਿਆ ਰਹਿੰਦਾ। ਕੀ ਪਿਆ ਐ ਹੋਇਆ ਉਹਨੂੰ?" ਵਾਹਵਾ ਚਿਰ ਘੋਟੀ ਔਖਾ-ਭੋਰਾ ਹੁੰਦਾ ਰਿਹਾ। ਉਹਦਾ ਮੋੜ ਕਿਸੇ ਨਹੀਂ ਦਿੱਤਾ। ਜੈਲੀ ਤਾਂ ਕਿੱਕਰ ਦੇ ਡੱਕੇ ਨਾਲ ਜਾੜ੍ਹ ਖੁਰਲ ਰਿਹਾ ਸੀ। ਫਿਰ ਉਹ ਉੱਠ ਕੇ ਆਪਣੇ ਕੰਮ ਜਾ ਲੱਗਿਆ। ਜਦੋਂ ਬੇਬੇ ਭਾਂਡੇ ਬੰਨ੍ਹ ਕੇ ਉੱਠੀ ਤਾਂ ਘੋਟੀ ਨੇ ਫਿਰ ਉਸੇ ਤਰ੍ਹਾਂ ਹਰਖ ਭਰੀ ਵਾਹ 'ਚ ਆਖਿਆ, "ਉਹਨੂੰ ਸਰਦਾਰ ਨੂੰ ਆਖੀਂ ਬਰਸੀਨ ਵੱਢ ਲਏ ਜਾ ਕੇ। ਗੁੱਡੇ ਗੁੱਡੇ ਤੇ ਅਸੀਂ ਨਹੀਂ ਲਿਆਉਣੀ ਕੁਛ ਵੀ। ਤੇ ਜਦੋਂ ਘਰੇ ਬੰਦੇ ਵਿਹਲੇ ਤੁਰੇ ਫਿਰਦੇ ਹੋਣ ਤੇ ਬਲਦਾਂ ਦਾ ਕੰਮ ਉਹੀ ਚੁੱਕ ਲੈਣ ਭਲਾ, ਵਿਹਲਾ ਫਿਰਦਾ ਕਿਤੇ।" ਬੁੜ੍ਹੀ ਘਰ ਪਹੁੰਚੀ। ਗਿੰਦਰ ਅਜੇ ਮੁੜਿਆ ਨਹੀਂ ਸੀ। ਮਹਿੰਦਰੋ ਵਿਹੜੇ ਵਿੱਚ ਸੀਹੇਂ ਮੰਜਾ ਡਾਹ ਕੇ ਕੁੜੀ ਨੂੰ ਨਾਲ ਪਾਈ ਪਈ ਸੀ। ਇੱਧਰ ਆ ਕੇ ਕੰਮ ਦੀ ਦਸੌੜ ਵਿੱਚ ਨਿਆਣੇ ਉਹਨੂੰ ਵਿਸਰ ਹੀ ਜਾਂਦੇ। ਪਰ ਜਦੋਂ ਕੁੜੀ ਰਿਆੜ ਪੈ ਜਾਂਦੀ, ਉਹਨੂੰ ਨਾਲ ਪੈਣਾ ਪੈਂਦਾ ਤਾਂ ਦੁੱਧੋਂ ਚੁੰਘਣ ਹਟ ਜਾਣ ਕਰਕੇ ਕੁੜੀ ਆਪਣੀ ਮਾਂ ਦਾ ਬਹੁਤਾ ਹੇਰਵਾ ਕਰਨ ਲੱਗ ਜਾਂਦੀ ਸੀ। ਧੁੱਪੇ ਆਰਾਮ ਨਾਲ ਪਈ ਮਹਿੰਦਰੋ ਨੂੰ ਵੇਖ ਕੇ ਬੁੜ੍ਹੀ ਦੇ ਮੱਥੇ ਸੱਤ ਨਿੱਕਰ ਭੱਜ ਪਏ ਤੇ ਉਹ ਕੀ ਆ ਕਿ ਰੋਟੀ ਟੁੱਕ ਵਾਲੇ ਆਰਾਮ ਰੌਲੇ ਨਾਲ ਉਹ ਸਾਰੀ ਕੁੜੱਤਣ ਵਿਸਾਰ ਬੈਠੀ ਤੇ ਗੋਰਾ ਤੇ ਕੱਦੂ ਅੱਜ ਫਿਰ ਆਂਡੇ ਬਦਲੇ ਲੜੀ ਜਾਂਦੇ ਸਨ। ਬੇਬੇ ਨੇ ਉਹਨਾਂ ਨੂੰ ਝਿੜਕਿਆ। ਉਹ ਫਿਰ ਵੀ ਨਹੀਂ ਟਲੇ, ਆਂਡਾ ਖੋਹਣਾ ਚਾਹਿਆ ਤੇ ਉਹ ਅੱਗੋਂ ਅੜੀ ਕਰਨ ਲੱਗ ਪਿਆ, "ਫੜਾ ਦੇ ਓਏ, ਤੇਰੇ ਚਾਚੇ ਨੇ ਖਾਣੇ ਆ, ਸਾਰੀ ਦਿਹਾੜੀ ਸਤੋਲ ਨੂੰ ਆਪਦੇ ਬੱਬਰ ਦੀ ਲੱਗੀ ਰਹੂ।" "ਚਾਚੇ ਦਾ ਹੀ ਵੱਡਾ ਢਿੱਡ ਲੱਗਿਆ ਆ," ਗੋਰਾ ਬੁੜਕਿਆ।
ਆਥਣੇ ਸਾਰਾ ਦੁੱਧ ਪੀ ਜਾਂਦਾ ਤੇ ਤੜਕਿਓਂ ਤਾਂ ਉਹਨੂੰ ਦਹੀਂ ਦਾ ਛੰਨਾ ਭਰ ਕੇ ਦਿੰਨੀ ਐ। ਉਹ ਤਾਂ ਖਾਊਗਾ, ਉਹਦਾ ਘਰ ਐ ਪੁੱਤ। ਬੇਬੇ ਅਜੇ ਵੀ ਆਂਡਾ ਕਾਬੂ ਕਰਨ ਦੇ ਯਤਨ ਵਿੱਚ ਸੀ। ਗੋਰੇ ਨੇ ਗੁੱਸੇ ਵਿੱਚ ਤੜਾਕ ਕਰਦਾ ਆਂਡਾ ਕੰਧ ਵਿੱਚ ਮਾਰਿਆ। ਬੇਬੇ ਨੇ ਪਟਾਕ ਕਰਦੀ ਚਪੇੜ ਮੁੰਡੇ ਦੇ ਮੂੰਹ ਤੇ ਮਾਰੀ। ਗੋਰਾ ਚੂੰ ਚੂੰ ਕਰਦਾ ਤੇ ਪੈਰ ਧਰਤੀ ਤੇ ਧੜਕ ਧੜਕ ਮਾਰਦਾ ਬਾਹਰ ਨੂੰ ਭੱਜ ਤੁਰਿਆ। ਮਹਿੰਦਰੋ ਵੀ ਗੋਰੇ ਨੂੰ ਸ਼ਲੋਕ ਸੁਣਾ ਰਹੀ ਸੀ। ਧੰਨਵਾਦ ਜੀ।